ਸਰ, ਅੱਜ ਤੁਸੀਂ ਇੱਥੇ ਆਏ ਹੋ 25 ਦਰਿਆ ਦੇ ਵਿੱਚ, ਕੀ ਹਾਲਾਤ ਨੇ ਸਰ? ਕੁਝ ਜਾਣਕਾਰੀ ਦਿਓ।
ਦੇਖੋ, ਇਹ ਸਾਡੇ ਖੜੇ ਖੜੇ 2 ਫੁੱਟ ਤੋਂ ਉੱਤੇ ਪਾਣੀ ਚੜ ਗਿਆ ਹੈ ਔਰ ਇਹ ਪਾਣੀ ਬੈਕ ਮਾਰ ਕੇ ਜੇ ਕਿਤੇ ਹੋਰ ਜ਼ਿਆਦਾ ਆ ਗਿਆ 1-2 ਫੁੱਟ, ਤੇ ਬੈਕ ਮਾਰ ਕੇ ਸਾਰੇ ਸ਼ਹਿਰ ਰਾਜਪੁਰੇ ਦੇ ਵਿੱਚ ਵੀ ਆ ਸਕਦਾ ਹੈ। ਤੇ ਇਹਦੇ ਲਈ ਜਿਹੜੇ ਹੈਗੇ ਆ ਉਹ 2-3 ਦਿਨ ਪਹਿਲਾਂ ਵੀ ਮੈਂ ਇੱਥੇ ਆ ਕੇ ਇੱਥੇ ਦੇ ਪ੍ਰਸ਼ਾਸਨ ਨੂੰ ਅਲਰਟ ਕਰਕੇ ਗਿਆ ਸੀਗਾ ਇੱਥੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਸੋ ਇਸ ਕਰਕੇ ਅਸੀਂ ਅੱਜ ਆਪਣੀ ਪੂਰੀ ਟੀਮ ਨੂੰ, ਸਾਡੇ ਪ੍ਰਧਾਨ ਸਾਹਿਬ ਖੜੇ ਆ ਮਿਊਨਿਸਪਲ ਕੌਂਸਲ ਦੇ, ਤੇ ਨਾਲ ਸਾਰੀ ਟੀਮ ਨੂੰ ਲਗਾ ਕੇ ਜਿਹੜਾ ਰਾਤ ਦੇ ਹੀ ਲੱਗੇ ਹੋਏ ਨੇ, ਤੇ ਜਿਹੜਾ ਬੈਕ ਮਾਰਨਾ ਜਿਹੜਾ ਪਾਈਪ ਆਂਦਾ ਹੈਗਾ ਪਿੱਛੋਂ, ਉਹ ਪਾਈਪ ਨੂੰ ਅਸੀਂ ਕਲੋਜ਼ ਕੀਤਾ ਹੈਗਾ। ਉੱਤੇ ਪਾਣੀ ਦੀ ਪਲੇਟ ਲਾ ਕੇ ਉੱਤੇ ਜਿਹੜੇ ਥੈਲੇ ਆ ਮਿੱਟੀ ਦੇ ਭਰ ਕੇ ਉਹਨਾਂ ਨੂੰ ਬੰਦ ਕੀਤਾ ਗਿਆ ਤੇ ਇਹ ਦੇ ਜਿਹੜਾ ਹੈਗਾ ਤਾਂ ਕਿ ਇਹ ਸ਼ਹਿਰ ਦੇ ਵਿੱਚ ਪਾਣੀ ਨਾ ਵੜੇ। ਇਸ ਨੂੰ ਮਤਲਬ ਕਹਿਣ ਦਾ ਸਾਡੇ ਲਈ ਬਹੁਤ ਮਤਲਬ ਕਿ ਪਹਿਲ ਦੇ ਆਧਾਰ ਤੇ ਅਸੀਂ ਚਾਹੁੰਦੇ ਹੈਗੇ ਆ ਕਿ ਠੀਕ ਹੈ, thank God, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪਿੰਡ ਸਾਡੇ ਜਿਹੜੇ ਰਾਜਪੁਰੇ ਹਲਕੇ ਦੇ ਕਾਫੀ ਠੀਕ ਨੇ ਉਹ। ਮੈਂ ਘੱਗਰ ਦੇ ਉੱਤੋਂ ਵੀ ਹੁਣ ਜਾ ਕੇ ਆਇਆ ਹੈਗਾ, ਪਿੰਡ ਲਗਭਗ ਸਾਡੇ ਕਾਫੀ ਠੀਕ ਨੇ। ਪਰ ਹੁਣ ਜਿਹੜਾ ਇਹ ਪਾਣੀ ਆ ਰਿਹਾ ਚੰਡੀਗੜ੍ਹ, ਅੱਜ ਬਹੁਤ ਬਰਸਾਤ ਆ, ਉਹ ਸਾਰਾ ਪਾਣੀ ਇੱਥੇ ਆ ਕੇ ਗਿਰਨਾ, 25 ਦਰਿਆ ਦੇ ਰਾਹੀਂ ਅੱਗੇ ਜਾਣਾ, ਤੋ ਇਹ ਪਾਣੀ ਕਿਤੇ ਬੈਕ ਮਾਰ ਕੇ ਸ਼ਹਿਰ ਚ ਨਾ ਚਲੇ ਗਏ, ਉਹਦੇ ਲਈ ਅਸੀਂ ਜਿਹੜੇ ਪ੍ਰਬੰਧ ਆ ਉਹ ਕਰਨ ਚ ਲੱਗੇ ਆ।
ਪ੍ਰਧਾਨ ਜੀ, ਜਿਹੜੇ ਹੁਣ ਪ੍ਰਬੰਧ ਕੀਤੇ ਨੇ, ਇਹਦੇ ਨਾਲ ਆਉਣ ਵਾਲੇ ਹਾਲਾਤਾਂ ਦੇ ਵਿੱਚ ਕੀ ਹੈ, ਉਹ ਵੀ ਕੋਈ ਰਾਜਪੁਰੇ ਨੂੰ ਕੋਈ ਮਾਰ ਤਾਂ ਨਹੀਂ ਪਏਗੀ ਪਾਣੀ ਦੀ?
ਪਰਮਾਤਮਾ ਨਾ ਪਾਵੇ ਐਸੀ, ਵੈਸੇ ਤਾਂ ਪੂਰਾ ਪੰਜਾਬ ਹੀ 23 ਜ਼ਿਲ੍ਹੇ ਜਿਹੜੇ ਪਾਣੀ ਦੀ ਮਾਰ ਥੱਲੇ ਆ ਅੱਜ ਪੂਰੇ ਪੰਜਾਬ ਦੇ ਅੰਦਰ। 23 ਜ਼ਿਲ੍ਹਿਆਂ ਦੇ ਵਿੱਚ ਫਲੱਡ ਜਿਹੜਾ ਆ ਗਿਆ ਉਹ, ਤੇ ਉਹ ਬੜੇ ਜਿਹੜੇ ਹੈਗੇ ਆ ਦੁਖਦ ਵਾਲੇ ਮਤਲਬ ਕਿ ਹਾਲਾਤ ਆ ਜਿਹੜੇ ਪੂਰੇ ਪੰਜਾਬ 'ਚ ਬਣੇ ਹੋਏ ਆ। ਔਰ ਸਰਕਾਰ ਦਾ ਤਾਂ ਤੁਸੀਂ ਦੇਖ ਰਹੇ ਹੈਗੇ ਆ, ਸਰਕਾਰ ਦਾ ਜਲੂਸ ਨਿਕਲਿਆ ਪਿਆ ਹੈਗਾ। ਇਹਨਾਂ ਦਾ ਕੰਮ ਸਿਰਫ ਫੋਟੋਆਂ ਖਿਚਾਉਣ ਤੱਕ ਹੀ ਰਹਿ ਗਿਆ ਹੈ, ਪ੍ਰੈਕਟੀਕਲ ਕੁਝ ਨਹੀਂ ਆਇਆ ਇਹਨਾਂ ਦਾ। ਮਤਲਬ ਜਾਂਦੇ ਆ, ਫੋਟੋਆਂ ਖਿਚਾ ਕੇ ਆ ਜਾਂਦੇ ਹੈਗੇ ਆ। ਸੋ ਆਮ ਲੋਕ ਜਿਹੜੇ ਉੱਠ ਗਏ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਜਾਂ ਜਿਹੜੇ ਵੀ ਮਤਲਬ ਕਹਿਣ ਦਾ ਪੰਜਾਬ ਦੇ ਪੱਖੀ ਜਿਹੜੇ ਲੋਕ ਨੇ, ਉਹ ਆ ਕੇ ਜਿਹੜੇ ਅੱਜ ਮਦਦ ਕਰਨ ਲੱਗੇ ਹੈਗੇ ਆ। ਸਾਡੇ ਇਲਾਕੇ 'ਚ ਵੀ ਬਾਹਰ ਬਹੁਤ ਜ਼ਿਆਦਾ ਉਧਰ ਅੰਮ੍ਰਿਤਸਰ ਕੰਨੀ, ਸੁਲਤਾਨਪੁਰ ਲੋਧੀ ਕੰਨੀ ਜਾਂ ਫਿਰੋਜ਼ਪੁਰ ਕੰਨੀ ਬਹੁਤ ਜ਼ਿਆਦਾ ਜਿਹੜੇ ਗਏ ਹੈਗੇ ਆ ਇੱਥੋਂ। ਪਰ ਉਹ ਸਾਡੀ ਹੁਣ ਪਹਿਲ ਜਿਹੜੀ ਬਣਦੀ ਹੈਗੀ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਜ਼ਰੂਰ ਬਚਾਇਆ ਜਾਵੇ। ਇਸ ਕਰਕੇ ਮੇਰੀ ਪੂਰੀ ਟੀਮ ਜਿਹੜੀ ਲੱਗੀ ਹੈ, ਪ੍ਰਧਾਨ ਸਾਹਿਬ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਉਹਨਾਂ ਨੂੰ ਇਹੀ ਕਹਾਂਗਾ ਕਿ ਥੋੜਾ ਜਿਹਾ ਅਲਰਟ ਰਹਿਣ, ਉਹ ਵੀ ਆਪਣਾ ਧਿਆਨ ਰੱਖਣ ਤੇ ਸਾਡੇ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਏਗੀ। ਦੇਖੋ ਤੁਸੀਂ, ਅਸੀਂ ਪੂਰੀ ਮਤਲਬ ਕਿ ਮਿਹਨਤ ਦੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਪੂਰੀ ਮੈਂ ਇਹ ਕਹਿ ਸਕਦਾ ਉਮੀਦ ਦੇ ਨਾਲ ਕਿ ਅਸੀਂ ਬਚਾਅ ਕਰਾਂਗੇ, ਜ਼ਰੂਰ ਕਰਾਂਗੇ।